ਚਲੋ ਵਧੀਆ, ਆਪਾਂ ਟਾਈਮ ਨਾਲ ਹੀ ਘਰੇ ਆ ਗਏ ਹਨਾ।
ਆ ਗਏ ਪੁੱਤ?
ਹਾਂਜੀ ਬੇਬੇ ਜੀ, ਆ ਗਏ ਸੀ ਅਸੀਂ।
ਚੱਲ ਵਧੀਆ ਫਿਰ। ਜਾ ਪੁੱਤ, ਤੂੰ ਅੰਦਰ ਬਹਿ ਜਾ ਹੁਣ ਤੂੰ ਆਰਾਮ ਨਾਲ।
ਹਾਂ, ਮੈਂ ਕਰਦਾ।
ਹਾਂ, ਤੁਸੀਂ ਰੈਸਟ ਕਰ ਲਓ।
ਠੰਡ ਚ ਆਏ।
ਗੱਡੀ ਚਲਾ ਕੇ ਵੈਸੇ ਵੀ ਥੱਕ ਗਏ। ਬਹੁਤ ਵਧੀਆ ਦਰਸ਼ਨ ਹੋਏ ਬੇਬੇ ਜੀ ਸਾਨੂੰ ਬਾਬਿਆਂ ਦੇ।
ਚੱਲ ਵਧੀਆ ਰਹੀ ਧੀਏ।
ਹਾਂਜੀ।
ਸੁੱਖ ਕੇ ਆਈਆਂ ਤੇ ਗਾਹਾਂ ਨੂੰ ਪੁੱਤ ਦੇਈਂ ਮੈਨੂੰ।
ਹਾਂਜੀ, ਹਾਂਜੀ।
ਚੱਲ ਵਧੀਆ ਹੋਇਆ ਪੁੱਤ, ਕੋਈ ਨਾ। ਆ ਜਾ, ਬਹਿ ਜਾ, ਮੈਂ ਤਾਂ ਕਹਿੰਦੀ ਹਾਂ ਉਰੇ।
ਕੋਈ ਗੱਲ ਨਹੀਂ ਬੇਬੇ, ਬਹਿ ਜਾਂਦੇ ਹਾਂ। ਤੁਸੀਂ ਕੰਮ ਕਰ ਲਿਓ, ਮੈਂ ਕਰਾ ਦਿੰਦੀ ਤੁਹਾਡੇ ਨਾਲ।
ਨਾ ਕੋਈ ਨਾ ਪੁੱਤ, ਮੈਂ ਆਪੇ ਹੀ ਕਰ ਲੂੰਗੀ।
ਠੀਕ ਹੈ ਜੀ।
ਕਰ ਲੂੰਗੀ। ਮੈਂ ਤਾਂ ਦੀਪ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆ ਮੇਰੇ ਟੌਪਸ ਜਿਹੇ ਨਹੀਂ ਹੈਗੇ ਜਿਹੜੇ ਕਾਂਟੇ ਜਿਹੇ?
ਹਾਂਜੀ ਮੰਮੀ।
ਜਦ ਮੈਂ ਬਾਹਰ ਅੰਦਰ ਜਾਂਦੀ ਹਾਂ ਨਾ, ਸਾਰਾ ਆਸ ਗੁਆਂਢ ਟੋਕ ਟਕਈਏ ਜੇ ਕਰਦਾ ਗਾ।
ਕਿਉਂ?
ਸਾਰੇ ਐਂ ਕਹਿੰਦੇ ਨੇ, ਕਹਿੰਦੇ ਲਿਫਾਫਾ ਜਿਹਾ ਤਾਂ ਹੈਗਾ, ਫੂਕ ਮਾਰੀ ਤੋੜਦੇ ਨੇ, ਵੀ ਹੌਲੇ ਨੇ ਜਮੀ ਵੀ। ਵੀ ਮੈਨੂੰ ਭਾਰੀ ਕਰਾ ਦੇ ਪੁੱਤ ਮਾੜੇ ਜਿਹੇ।
ਉਹ ਮੰਮੀ, ਕੋਈ ਗੱਲ ਨਹੀਂ, ਬਾਕੀ ਜਿੰਨਾ ਵਿਉਂਤ ਮੇਰੇ ਪਿਓ ਦਾ ਸੀਗਾ, ਉਹਨਾਂ ਨੇ ਉਦਾਂ ਦੇ ਬਣਾ ਤੇ। ਜੇ ਤੁਸੀਂ ਕਹਿੰਦੇ ਹੋ ਵੀ ਭਾਰੀ ਕਰਾਉਣੇ ਨੇ, ਕੋਈ ਗੱਲ ਨਹੀਂ, ਮੈਂ ਘਰੇ ਫੋਨ ਕਰਕੇ ਕਹਿ ਦਾਂਗੀ ਵੀ ਜਦੋਂ ਉਹਨਾਂ ਕੋਲ ਪੈਸੇ ਹੋਏ ਕਰਾ ਦੇਣਗੇ।
ਪੈਸੇ ਤਾਂ ਹੋਣਗੇ ਪੁੱਤ, ਮੈਂ ਤੈਨੂੰ ਦੇ ਦੂੰਗੀ ਲਾਹ ਕੇ, ਜੇ ਹੁਣ ਕਹਿੰਦੀ ਤਾਂ ਹੁਣ ਦੇ ਦਿੰਦੀ ਹਾਂ ਲਾਹ ਕੇ।
ਇੱਕ ਵਾਰੀ ਮੈਂ ਘਰੇ ਗੱਲ ਕਰ ਲਾਂ ਮੰਮੀ, ਫਿਰ ਤੁਹਾਨੂੰ ਦੱਸ ਦਾਂਗੀ ਜੀ।
ਘਰੇ? ਚੱਲ ਕੋਈ ਨਾ ਪੁੱਤ, ਕਰ ਲੈ।
ਐਂ ਕਰੋ, ਤੁਸੀਂ ਆਹ ਪਾ ਲਓ ਨਾ, ਤੁਸੀਂ ਆਹ ਮੈਨੂੰ ਦੇ ਦਿਓ।
ਇਹ ਭਾਰੀ ਨੇ?
ਇਹ ਤਾਂ ਭਾਰੀ ਨੇ।
ਚੱਲ ਕੋਈ ਨਾ, ਤੂੰ ਮੇਰੇ ਇਹਨਾਂ 'ਚ ਹੀ ਪੈਸੇ ਪਵਾ ਦੇ, ਇਹ ਕਰਵਾ ਦੇ ਤੂੰ। ਹੁਣ ਬਥੇਰੇ ਤਿਉਹਾਰ ਆ ਰਹੇ ਨੇ, ਕੋਈ ਨਾ, ਕਹਿ ਦੇ ਤੇਰੇ ਪਿਓ ਨੂੰ, ਬਥੇਰੇ ਪੈਸੇ ਨੇ ਤੇਰੇ ਪਿਓ ਲਵੇ।
ਕੋਈ ਨਾ ਜੀ, ਕਹਿ ਦਾਂਗੀ। ਬੇਬੇ, ਮੈਂ ਠੀਕ ਹਾਂ, ਤੂੰ ਦੱਸ, ਤੂੰ ਕਿੱਦਾਂ ਆ? ਬੇਬੇ, ਮੈਂ ਤੈਨੂੰ ਇਸ ਕਰਕੇ ਫੋਨ ਕੀਤਾ ਆ ਵੀ ਮੇਰੀ ਸੱਸ ਮੈਨੂੰ ਉਦਣ ਪਤਾ ਕੀ ਕਹਿੰਦੀ ਸੀ? ਕਹਿੰਦੀ ਵੀ ਜਿਹੜੇ ਉਹਨਾਂ ਨੇ ਕਾਂਟੇ ਪਾਏ ਨੇਗੇ, ਉਹ ਹਲਕੇ ਨੇਗੇ। ਮੇਰੀ ਗੱਲ ਸੁਣ, ਉਹ ਕਹਿੰਦੇ ਵੀ ਤੁਸੀਂ ਉਹਨੂੰ ਭਾਰੀ ਕਰਵਾ ਕੇ ਦਿਓ। ਹੁਣ ਤੂੰ ਹੀ ਦੱਸ ਵੀ ਮੈਂ ਕੀ ਕਰਾਂ? ਮੈਨੂੰ ਨਹੀਂ ਪਤਾ ਬੇਬੇ, ਜਾਂ ਤਾਂ ਤੁਸੀਂ ਆਪ ਆ ਕੇ ਗੱਲ ਕਰ ਲਓ ਤੇ ਜਾਂ ਫਿਰ ਤੁਸੀਂ ਭਾਰੀ ਕਰਵਾ ਕੇ ਦਿਓ। ਪਤਾ ਨਹੀਂ, ਬੇਬੇ ਨੇ ਮੈਨੂੰ ਬਾਹਲੀਆਂ ਗੱਲਾਂ ਸੁਣਾਈਆਂ ਨੇਗੀਆਂ। ਆਖੇ ਜੇ ਪਾਉਣੇ ਹੀ ਸੀਗੇ ਤਾਂ ਵਧੀਆ ਪਾ ਦਿੰਦੇ, ਨਹੀਂ ਤਾਂ ਪਾਉਣ ਦੀ ਲੋੜ ਹੀ ਨਹੀਂ ਸੀਗੀ। ਮੈਨੂੰ ਨਹੀਂ ਪਤਾ। ਹਾਂ, ਵੈਸੇ ਤਾਂ ਸਭ ਕੁਛ ਠੀਕ ਆ, ਇਹ ਵੀ ਠੀਕ ਨੇਗੇ, ਬਸ ਆਹ ਗੱਲ ਮਾੜੀ ਜਿਹੀ ਮੈਨੂੰ ਚੁੱਭੀ ਆ। ਹਾਂਜੀ। ਨਹੀਂ, ਨਹੀਂ ਬੇਬੇ, ਐਦਾਂ ਦੀ ਗੱਲ ਨਹੀਂ ਹੈਗੀ। ਮੈਂ ਕਿਸੇ ਦੇ ਮੂਹਰੇ ਨਹੀਂ ਬੋਲਦੀ ਤੇ ਨਾ ਹੀ ਮੈਨੂੰ ਲੋੜ ਆ ਬੋਲਣ ਦੀ। ਬਸ ਤੁਹਾਨੂੰ ਪਤਾ ਹੀ ਨਾ, ਕੁਛ ਕੁ ਗੱਲਾਂ ਦਿਲ ਤੇ ਲੱਗ ਜਾਂਦੀਆਂ ਨੇ ਤੇ ਫਿਰ ਮੈਂ ਸੋਚਿਆ ਵੀ ਕਿਉਂ ਨਾ ਤੁਹਾਨੂੰ ਦੱਸਿਆ ਜਾਵੇ, ਕਿਉਂਕਿ ਮੈਂ ਤਾਂ ਤੁਹਾਡੇ ਨਾਲ ਹੀ ਹਰ ਗੱਲ ਸਾਂਝੀ ਕਰ ਸਕਦੀ ਹਾਂ ਨਾ। ਹਾਂਜੀ।
ਕੋਈ ਗੱਲ ਨਹੀਂ ਜੀ, ਠੀਕ ਹੈ ਜੀ। ਉਹ ਕਿਤੇ ਗਏ ਹੋਏ ਨੇ, ਜਦੋਂ ਆਏ ਤਾਂ ਮੈਂ ਗੱਲ ਕਰਵਾ ਦਾਂਗੀ। ਠੀਕ ਹੈ ਬੇਬੇ, ਮੈਂ ਠੀਕ ਹਾਂ, ਤੁਸੀਂ ਆਪਦਾ ਧਿਆਨ ਰੱਖਿਓ। ਚੰਗਾ। ਹਾਏ ਓਏ ਰੱਬਾ, ਜਿਹੜੀਆਂ ਗੱਲਾਂ ਮੇਰੀ ਸੱਸ ਨੇ ਮੈਨੂੰ ਕਹਿ ਤੀਆਂ, ਉਹ ਤਾਂ ਮੈਂ ਚੱਜ ਨਾਲ ਘਰੇ ਕਹਿ ਵੀ ਨਹੀਂ ਸਕਦੀ ਸੀਗੀ। ਹੋਰ ਇਹ ਤੋਂ ਉੱਪਰ ਕੀ ਕਹਿੰਦੀ। ਪਰ ਕੋਈ ਨਹੀਂ, ਜਿੰਨਾ ਕੁ ਉਹਨਾਂ ਤੋਂ ਸਰਦਾ ਸੀਗਾ ਉਹਨਾਂ ਨੇ ਕਰਤਾ।
ਉਹੀ ਤਾਂ ਗੱਲ ਆ ਵੀਰ, ਤਾਂ ਹੀ ਤਾਂ ਮੈਂ ਕਿਹਾ ਸੀਗਾ ਹੈ ਸਿੰਦਰ ਨੂੰ, ਮੈਂ ਤਾਂ ਬਥੇਰਾ ਕਿਹਾ ਸੀ।
ਹਾਂਜੀ।
ਨਾਲੇ ਕੁੜੇ ਇੱਕ ਗੱਲ ਸੁਣ ਮੇਰੀ।
ਹਾਂਜੀ।
ਗੁੱਸਾ ਤਾਂ ਨਹੀਂ ਕਰਦੀ ਪੁੱਤ ਮੇਰੀ ਗੱਲ ਦਾ?
ਨਹੀਂ ਚਾਚੀ ਜੀ।
ਫਿਰ ਪਤਾ ਕੀ ਗੱਲ ਆ, ਚੱਲ ਰਹਿਣ ਦੇ, ਮੈਂ ਕਰਦੀ ਨਹੀਂ, ਫਿਰ ਤੇਰੀ ਮਾਂ ਐ ਕਹਿ ਦੂਗੀ ਖਣੀ ਜਾਣ ਕੇ ਗੱਲ ਤੋਰੀ ਹੈਗੀ ਜੱਸੀ ਨੇ। ਨਾ ਰਹਿਣ ਦੇ।
ਨਹੀਂ, ਤੁਸੀਂ ਗੱਲ ਤਾਂ ਦੱਸੋ, ਗੱਲ ਕੀ ਹੋਈ ਆ?
ਨਾ ਨਾ ਬਈ, ਮੈਨੂੰ ਐਵੇਂ ਪਤਾ ਕੀ ਗੱਲ ਹੈ, ਐਵੇਂ ਕੱਲ ਨੂੰ ਕੋਈ ਗੱਲਬਾਤ ਹੋ ਗਈ ਤਾਂ ਐ ਦੱਸਤਾ ਤੇਰੀ ਮਾਂ ਨੂੰ, ਉਹ ਕਹੂ ਖਣੀ ਸਾਡੇ ਊਈਂ ਲੜਾਈਆਂ ਕਰਾਉਂਦੀ ਫਿਰੀ ਜਾਂਦੀ ਹੈ।
ਨਹੀਂ, ਤੁਸੀਂ ਗੱਲ ਤਾਂ ਦੱਸੋ ਫਿਰ ਵੀ।
ਨਹੀਂ, ਮੈਂ ਤਾਂ ਤੈਨੂੰ ਐਂ ਕਹਿਨੀ ਆਂਗੀ, ਨਾ ਤਾਂ ਤੂੰ ਆ ਕੰਨਾਂ 'ਚ ਦੇਖ ਭਾਈ, ਇਹ ਹੌਲੇ ਹੌਲੇ 'ਚ ਪਾ ਰੱਖੇ ਨੇ, ਹੈ ਕੋਈ ਗਲ 'ਚ ਹਾਰ ਨਹੀਂ ਹੈਗਾ। ਮੇਰੀ ਨੂੰਹ ਦਾ ਪੂਰਾ ਸਵਾ ਮਹੀਨਾ ਮੈਂ ਲਹਾਇਆ ਨਹੀਂ ਸੀਗਾ ਸੋਨਾ, ਪੂਰਾ ਸਵਾ ਮਹੀਨਾ ਕਿਵੇਂ ਹੁੰਦਾ। ਉਦੋਂ ਬਾਅਦ ਵੀ ਮੈਂ ਉਹਨੂੰ ਕਹਿਤਾ ਸੀ ਵੀ ਭਾਈ ਤੇਰੀ ਖੁਸ਼ੀ ਆ ਤਾਂ ਤੂੰ ਪਾ ਕੇ ਰੱਖ, ਨਾਲ ਛਣ ਛਣ ਕਰਦੀਆਂ ਝਾਂਜਰਾਂ ਇੰਨੀ ਭਾਰੀ ਮੈਂ ਕਰਵਾ ਕੇ ਰੱਖਿਆ, ਤੇਰੇ ਤਾਂ ਤੁਰਦੀ ਦਾ ਪਤਾ ਵੀ ਨਹੀਂ ਲੱਗਦਾ ਹੈਗਾ ਵੀ ਕੀ ਪਾਇਆ ਤੇਰੇ ਕੀ ਨਹੀਂ ਪਾਇਆ। ਬਹੂਆਂ ਤਾਂ ਐਂ ਜਾਂਦੀਆਂ ਨੇ ਛਣ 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 ਕਰਦੀਆਂ, ਫੇਰ ਪਤਾ ਲੱਗਦਾ ਵੀ ਨੂੰਹ ਰਾਣੀ ਘਰੇ ਹੈਗੀ।
ਐਂ ਤਾਂ ਜੀ ਮੰਮੀ ਨੇ ਸਾਰਾ ਕੁਝ ਬਣਾਇਆ ਹੋਇਆ, ਉਹਨਾਂ ਨੇ ਮੈਨੂੰ ਦਿਖਾਇਆ ਵੀ ਸੀ, ਕਿਹਾ ਵੀ ਸੀਗਾ ਵੀ ਪਾ ਲੈ। ਉਹ ਤਾਂ ਜੀ ਮੈਂ ਊਈਂ ਨਹੀਂ ਪਾਇਆ, ਕਿਉਂ ਮੈਨੂੰ ਸ਼ੌਂਕ ਘੱਟ ਹੈ ਇਹਨਾਂ ਚੀਜ਼ਾਂ ਦਾ।
ਓਹੋ, ਹੁਣ ਤੈਨੂੰ ਸ਼ੌਂਕ ਘੱਟ ਹੈ, ਫੇਰ ਤੇਰੇ ਸ਼ੌਂਕ ਰਹਿਣੇ ਨਹੀਂ। ਕਿਉਂ ਜਵਾਕ ਜੱਲਾ ਹੋ ਗਿਆ ਇੱਕ, ਉਹਨਾਂ ਨੇ ਕੰਨ ਫੜ ਫੜ ਖਿੱਚੀ ਜਾਇਆ ਕਰਨੇ ਨੇ, ਕਿੱਥੇ ਪਾਉਣ ਦਿੰਦੇ ਨੇ। ਆਹ ਸਾਡੇ ਵਾਲੀ ਦੇਖ ਲੈ, ਆ ਹੁਣ ਲਾ ਕੇ ਰੱਖੇ ਨੇ ਉਹਨੇ। ਹਾਂ, ਤੇ ਨਾਲੇ ਮੇਰੀ ਇੱਕ ਗੱਲ ਸੁਣ ਕੁੜੇ, ਵਿਆਹ ਤਾਂ ਬਥੇਰਾ ਸੋਹਣਾ ਕੀਤਾ ਤੀ ਹੈ, ਛਿੰਦਰ ਨੇ ਪੂਰੀਆਂ ਰੌਣਕਾਂ ਲਵਾ ਰੱਖੀਆਂ ਤੀਆਂ ਵਿਆਹ 'ਚ। ਕੀ ਗੱਲ, ਕੱਪੜੇ ਲੀੜੇ ਨਹੀਂ ਸਮਿਆ ਕੇ ਦਿੱਤੇ ਤੈਨੂੰ?
ਸਵਾਏ ਸੀਗੇ ਜੀ।
ਹਾਂ, ਉਹ ਤਾਂ ਮੈਂ ਦੇਖੀ ਜਾਨੀ ਆ। ਮੇਰੀ ਨੂੰਹ ਨੂੰ ਮੈਂ ਕਿਹਾ ਤੀ ਵੀ ਤਿੰਨ ਤਿੰਨ ਗੇਲ ਬਾਅਦ ਸਵੇਰੇ ਹੋਰ, ਦੁਪਹਿਰੇ ਹੋਰ, ਆਥਣੇ ਹੋਰ। ਬਈ ਆਹ ਦਿਨ ਹੁੰਦੇ ਨੇ ਨੂੰਹਾਂ ਧੀਆਂ ਦੇ, ਸੁਣ ਗਿਆ? ਇਹ ਥੋੜੀ ਆ ਵੀ ਦੋ ਦੋ ਦਿਨ ਉਹੀ ਚਾੜੀ ਰੱਖੋ ਕੱਪੜੇ। ਦੱਸ, ਜੇ ਤੇਰੇ ਕੋਲ ਸੂਟ ਨੇ ਭਾਈ ਉਹ ਪਾ, ਕਿ ਜਾਂ ਤੇਰੀ ਸੱਸ ਪਾਉਣ ਨਹੀਂ ਦਿੰਦੀ?
ਕੋਈ ਨਾ ਜੀ।
ਇੱਕ ਗੱਲ ਹੋਰ ਆ, ਮੈਂ ਤੈਨੂੰ ਦੇਖਿਆ ਤੀ ਨਾ, ਤੂੰ ਹੁਣੀ ਤੋਂ ਕੱਪੜਾ ਲੀੜਾ ਸੁੱਕਣੇ ਪਾਉਂਦੀ, ਕਿਧਰੇ ਕੁਛ ਕਰਦੀ, ਐ ਫਿਰੀ ਜਾਨੀ ਆਂ, ਕੀ ਗੱਲ ਭਾਈ? ਕੋਈ ਆਰਾਮ ਕਰ ਲੈ ਬਿੰਦ ਘੜੀ, ਹੈ? ਆਹੀ ਤੇਰੇ ਦਿਨ ਨੇ, ਕਿਤੇ ਘੁੰਮ ਘੰਮ ਕੇ ਆਓ। ਸਾਡਾ ਮੁੰਡਾ
ਪਾਣੀ ਲਿਆਵਾਂ ਚਾਚੀ?
ਨਾ ਬਸ, ਪਾਣੀ ਦੀ ਨਹੀਂ ਲੋੜ। ਸਾਡਾ ਮੁੰਡਾ ਬਹੂ ਨੂੰ ਲੈ ਕੇ ਕਦੇ ਉਸ ਗੁਰਦੁਆਰੇ, ਠੀਕ ਹੈ, ਕਦੇ ਉਸ ਗੁਰਦੁਆਰੇ, ਕਦੇ ਕਿਤੇ ਕਿਸੇ ਪਾਰਕ 'ਚ ਘੁੰਮਣ ਜਾਂਦੇ ਆ। ਚੰਡੀਗੜ੍ਹ ਕਿਹੜਾ ਹੈਗਾ ਪਾਰਕ, ਬੜਾ ਸਾਰਾ ਨਾਂ ਜਿਹਾ ਲੈਂਦੇ ਹੁੰਦੇ ਨੇ।
ਰੌਕ ਗਾਰਡਨ।
ਹਾਂ, ਆਹੀ, ਉੱਥੇ ਜਾਂਦੇ ਕਦੇ। ਇੰਨੀਆਂ ਉਹਨਾਂ ਨੇ ਮੌਜਾਂ ਮਸਤੀਆਂ ਕੀਤੀਆਂ ਨੇ ਵੀਰ, ਛੱਡ ਦੇ ਕਹਿਣਾ। ਪਰ ਤੂੰ ਮੈਂ ਜਿੱਦਾਂ ਦੀ ਦੇਖਦੀ ਆ ਨਾ, ਇੱਥੇ ਹੀ ਇਸੇ ਘਰ 'ਚ ਉਵੇਂ ਹੀ ਬੈਠੀ ਆ। ਕੀ ਗੱਲ, ਤੇਰੇ ਘਰ ਵਾਲਾ ਲੈ ਕੇ ਨਹੀਂ ਜਾਂਦਾ ਕਿ ਜਾਂ ਸੱਸ ਨਹੀਂ ਤੋਰਦੀ?
ਕੋਈ ਨਾ ਜੀ, ਮੈਂ ਕਹਿ ਦਾਂਗੀ।
ਲੈ, ਉਹ ਕਹਿੰਦੀ ਕਹਿ ਦਾਂਗੀ। ਕਹਿਣ ਨੂੰ ਕਿੱਡੀ ਕੁ ਗੱਲ ਹੈ, ਅਗਲੇ ਨੂੰ ਆਪ ਦਿਖਣਾ ਚਾਹੀਦਾ ਵੀਰ, ਠੀਕ ਆ? ਹਾਂ, ਹੁਣ ਤਾਂ ਇੰਨੇ ਸੋਹਣੇ ਤਾਂ ਉਹਦੇ ਪਾ ਰੱਖੇ ਨੇ ਆਹ ਕਾਂਟੇ ਕਰਵਾ ਕੇ। ਦੱਸ ਮੈਨੂੰ, ਹੋਰ ਕੀ ਭਾਲਦੀ ਤੀ ਉਹ? ਹੂੰ? ਇੰਨੀ ਸੋਹਣੀ ਉਹ ਬਣ ਕੇ ਰਹਿੰਦੀ ਹੈਗੀ ਵਿਆਹ ਤੋਂ ਬਾਅਦ, ਅੱਗੇ ਤਾਂ ਊਈਂ ਨਹੀਂ ਤੀ ਲੱਖਣ ਹੈਗਾ ਇਹਨੂੰ ਪਾਉਣ ਧਾਉਣ ਦਾ। ਚੱਲ, ਮੇਰੀ ਗੱਲ ਸੁਣ ਲੈ, ਮੈਂ ਜਾਨੀ ਹੈਗੀ, ਚੰਗਾ? ਮੇਰੀ ਗੱਲ ਦਾ ਪੁੱਤ ਗੁੱਸਾ ਨਾ ਕਰੀਂ ਕਿਸੇ ਦਾ।
ਨਾ ਜੀ ਨਾ।
ਠੀਕ ਹੈ, ਵੀ ਐਂ ਕਹਿਤਾ ਚਾਚੀ ਨੇ।
ਨਾ ਜੀ।
ਮੈਂ ਤਾਂ ਬਰਡ ਭਾਂਡਾ ਭਾਈ, ਜਿਹੜਾ ਕੁਛ ਮੂੰਹ ਚ ਆਇਆ ਕਹਿਤਾ, ਠੀਕ ਹੈ? ਨਾਲ ਕੱਪੜੇ ਕੁੱਪੜੇ ਬਦਲ ਲਿਆ ਕਰ ਜੇ ਹੈਗੇ ਨੇ। ਹੋਰ?
ਹਾਂਜੀ। ਗੱਲ ਤਾਂ ਸਿਆਣੀ ਆ ਚਾਚੀ ਦੀ। ਹਾਂ, ਕੱਪੜਾ ਲੀੜਾ ਤਾਂ ਮੈਨੂੰ ਕੋਈ ਚੱਜ ਦਾ ਸਵਾ ਕੇ ਨਹੀਂ ਦਿੱਤਾ ਨਾ, ਵਿਆਹ ਤੋਂ ਮੈਂ ਕੀ ਕਰਾਉਣਾ ਆ? ਕੋਈ ਨਹੀਂ, ਇਹਨੂੰ ਮੈਂ ਕਹਿਨੀ ਆ ਵੀ ਮੈਨੂੰ ਕੱਪੜੇ ਨਵੇਂ ਲੈ ਕੇ ਦੇ ਤੇ ਨਾਲੇ ਮੈਨੂੰ ਵੀ ਕਿਤੇ ਬਾਹਰ ਘੁਮਾਉਣ ਲੈ ਕੇ ਜਾ। ਮੈਂ ਕਦ ਤੱਕ ਇੱਥੇ ਬੈਠੀ ਰਹੂੰਗੀ? ਮੈਂ ਤੁਹਾਡੇ ਨਾਲ ਗੱਲ ਕਰਨੀ ਸੀਗੀ।
ਦੱਸੋ, ਕੀ ਗੱਲ ਕਰਨੀ ਹੈ?
ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਤੁਹਾਨੂੰ ਮੇਰੇ 'ਚ ਕੋਈ ਕਮੀ ਲੱਗ ਰਹੀ ਆ?
ਕਮੀ? ਮੈਨੂੰ ਤਾਂ ਕੋਈ ਕਮੀ ਨਹੀਂ ਲੱਗ ਰਹੀ।
ਧਿਆਨ ਨਾਲ ਦੇਖੋ, ਤੁਹਾਨੂੰ ਮੇਰੇ 'ਚ ਕਮੀ ਲੱਗ ਰਹੀ ਹੋਣੀ ਆ।
ਯਾਰ, ਕਿੰਨੀ ਤਾਂ ਸੋਹਣੀ ਹੈ, ਕੀ ਕਮੀ ਹੈ ਤੇਰੇ 'ਚ?
ਗੱਲ ਸੋਹਣੇ ਦੀ ਨਹੀਂ ਹੈਗੀ ਯਾਰ, ਮੇਰੇ 'ਚ ਕਮੀ ਹੈਗੀ ਆ। ਮੈਨੂੰ ਆਂਢ ਗੁਆਂਢ ਦੇ ਲੋਕਾਂ ਨੇ ਕਿਹਾ, ਅਗਲੇ ਕਹਿੰਦੇ ਵੀ ਤੇਰੀ ਸੱਸ ਨੇ ਤੇਰੇ ਲਈ ਬਥੇਰਾ ਕੁਛ ਬਣਾ ਕੇ ਰੱਖਿਆ ਹੋਇਆ ਸੀਗਾ ਤੇ ਤੂੰ ਪਾਇਆ ਕੁਛ ਵੀ ਨਹੀਂ। ਆ ਦੇਖਿਓ, ਹੱਥ ਦੇਖੋ ਮੇਰੇ ਖਾਲੀ ਨੇ, ਆ ਕੱਲਾ ਚੂੜਾ ਪਾਇਆ ਹੋਇਆ ਤੇ ਕੰਨ ਮੇਰੇ ਆ ਦੇਖ ਲਓ, ਨਾ ਮੇਰੇ ਗਲ ਦੇ ਵਿੱਚ ਕੋਈ ਹਾਰ ਆ ਸੋਨੇ ਦਾ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਜੇ ਇੰਨਾ ਕੁਛ ਬਣਾਇਆ ਤਾਂ ਫਿਰ ਮੈਨੂੰ ਫੜਾ ਦਿੰਦੇ ਨਾ ਪਾਉਣ ਵਾਸਤੇ।
ਯਾਰ ਡਿੰਪਲ, ਤੈਨੂੰ ਤਾਂ ਉਹੀ ਵਹਿਮ ਹੋਇਆ ਪਿਆ।
ਗੱਲ ਵਹਿਮ ਦੀ ਨਹੀਂ ਹੁੰਦੀ ਜੀ। ਜਦੋਂ ਬੰਦੇ ਦਾ ਨਵਾਂ ਨਵਾਂ ਵਿਆਹ ਹੁੰਦਾ ਨਾ, ਆਹ ਚੀਜ਼ਾਂ ਹੀ ਉਦੋਂ ਪਾਈਆਂ ਜਾਂਦੀਆਂ ਨੇ, ਮੁੜ ਕੇ ਤਾਂ ਫਿਰ ਲੋਕਾਂ ਨਾਲ ਸਾਂਭ ਕੇ ਰੱਖਣੀਆਂ ਹੁੰਦੀਆਂ ਨੇ। ਤਾਂ ਜੇ ਮੈਨੂੰ ਵੀ ਫੜਾ ਦਿੰਦੇ, ਆਹ ਲੋਕਾਂ ਦੇ ਗੱਲਾਂ ਤਾਂ ਨਹੀਂ ਮੈਨੂੰ ਸੁਣਨੀਆਂ ਪੈਂਦੀਆਂ।
ਕੌਣ ਕਹਿੰਦਾ ਤੈਨੂੰ ਇਹੋ ਜਿਹੀਆਂ ਗੱਲਾਂ?
ਅੱਛਾ, ਕੌਣ ਕਹਿੰਦਾ? ਆਹ ਦੇਖ ਲਓ, ਉਦਣ ਆਹ ਚਾਚੀ ਵਰਗੇ ਆਏ ਸੀਗੇ, ਉਹਨਾਂ ਨੇ ਮੈਨੂੰ ਕਿਹਾ ਆ,
ਓ ਯਾਰ, ਫਿਰ ਇੰਨਾ ਗੁੱਸਾ ਹੋਣ ਵਾਲੀ ਕਿਹੜੀ ਲੋੜ ਹੈ, ਦੱਸ?
ਗੁੱਸੇ ਹੋਣ ਵਾਲੀ ਗੱਲ ਨਹੀਂ ਹੈਗੀ। ਤੁਸੀਂ ਜਾ ਕੇ ਮੰਮੀ ਨੂੰ ਕਹੋ ਵੀ ਮੇਰਾ ਜਿੰਨਾ ਗੋਲਡ ਆ ਨਾ, ਮੈਨੂੰ ਕੱਢ ਕੇ ਦੇ ਦੇਣ, ਕਢਵਾ ਕੇ ਦਿਓ ਮੈਨੂੰ ਸਾਰਾ।
ਡਿੰਪਲ, ਤੂੰ ਜਿੰਨਾ ਗੋਲਡ ਪਾਣਾ ਪਾ ਲੈ, ਤੂੰ ਜਾ ਕੇ ਨਾ ਮੰਮੀ ਤੋਂ ਖੁਦ ਹੀ ਮੰਗ ਲੈ। ਮੈਂ ਕਹਾਂਗਾ ਚੰਗਾ ਜਿਹਾ ਨਹੀਂ ਲੱਗਦਾ, ਬਾਕੀ ਜੇ ਤੂੰ ਮੰਗੇਗੀ ਤੈਨੂੰ ਦੇ ਹੀ ਦੇਗੀ। ਉਹਨੇ ਕੀ ਕਰਨਾ ਗੋਲਡ ਦਾ? ਤੇ ਉਹੀ ਨਾ ਟੈਨਸ਼ਨ ਲਿਆ ਕਰ ਤੂੰ, ਮੂੰਹ ਸਜਾਇਆ ਹੋਇਆ ਬਿਨਾਂ ਗੱਲੋਂ। ਇਹ ਵੀ ਕੋਈ ਵੱਡੀ ਗੱਲ ਹੈ, ਦੱਸ? ਗੋਲਡ ਪਾਣਾ ਜਿੰਨਾ ਮਰਜ਼ੀ ਪਾ, ਤੇਰੇ ਵਾਸਤੇ ਹੀ ਬਣਵਾਇਆ ਹੋਇਆ ਉਹ। ਕੀ ਕਰਨਾ ਮੰਮੀ ਨੇ? ਜਾ, ਜਾ ਕੇ ਬੇਬੇ ਤੋਂ ਮੰਗ ਲੈ ਜਾ। ਉਹੀ ਦੱਸ, ਤੂੰ ਵੀ ਲੜਨ ਵਾਲੀ ਦੱਸ ਕਿਹੜੀ ਗੱਲ ਹੈ?
ਮੰਮੀ।
ਹਾਂ ਪੁੱਤ।
ਆ ਕੰਮ ਜਿਹਾ ਛੱਡੋ ਪਹਿਲਾਂ, ਮੇਰੀ ਗੱਲ ਸੁਣੋ ਧਿਆਨ ਨਾਲ।
ਹਾਂ, ਕੀ ਹੋ ਗਿਆ?
ਆ ਜਿਹੜਾ ਕੁਝ ਵੀ ਤੁਸੀਂ ਸੋਨੇ ਦਾ ਮੇਰੇ ਵਾਸਤੇ ਬਣਾਇਆ ਨਾ, ਉਹ ਲਿਆ ਕੇ ਦਿਓ, ਮੈਂ ਵੀ ਪਾ ਕੇ ਬੈਠਿਆ ਕਰਨਾ ਘਰੇ।
ਲੈ ਦੱਸ, ਪਾ ਕੇ ਬੈਠਿਆ ਕਰਨਾ। ਆ ਪੁੱਤ, ਪਾਈ ਤਾਂ ਫਿਰਦੀਆਂ ਮੰਗਲ ਸੂਤਰ, ਟੌਪਸ, ਸਾਰਾ ਕੁਝ, ਗੂਠੀਆਂ, ਹੋਰ ਕਿੰਨੀਆਂ ਕੁ?
ਮੰਮੀ, ਬਸ ਵੀ ਕਰਿਆ ਕਰੋ। ਤੁਸੀਂ ਪਹਿਲਾਂ ਐ ਮੈਨੂੰ ਦੱਸਿਆ ਵੀ ਕੀ ਕੁਝ ਬਣਾਇਆ ਸੀ ਮੇਰੇ ਵਾਸਤੇ। ਆ ਜਦੋਂ ਤੁਹਾਡਾ ਆਸ ਗਵਾਂਢ ਆਉਂਦਾ ਨਾ, ਨਾਲੇ ਕੋਈ ਰਿਸ਼ਤੇਦਾਰ, ਅਗਲਾ ਪਤਾ ਮੈਨੂੰ ਸੌ ਸੌ ਗੱਲਾਂ ਸੁਣਾਉਂਦਾ।
ਪੁੱਤ, ਮੇਰੀ ਗੱਲ ਸੁਣ, ਜੋ ਵੀ ਕੁਛ ਹੈਗਾ ਸਾਰਾ ਕੁਛ ਤੇਰਾ ਹੀ ਹੈ। ਮੈਂ ਕਿਹੜਾ ਪੁੱਤ ਹਿੱਕ ਤੇ ਧਰ ਕੇ ਲੈ ਜਾਣਾਗਾ?
ਜੇ ਨਹੀਂ ਲੈ ਕੇ ਜਾਣਾ ਹਿੱਕ ਤੇ ਧਰ ਕੇ, ਤਾਂ ਫਿਰ ਮੈਨੂੰ ਫੜਾ ਦਿਓ ਨਾ। ਮੇਰੀਆਂ ਵੀ ਰੀਝਾਂ ਨੇ, ਮੇਰਾ ਵੀ ਜੀ ਕਰਦਾ ਵੀ ਮੈਂ ਵੀ ਕੁਝ ਪਾਵਾਂ। ਨਾਲੇ ਦੂਜੀ ਗੱਲ ਇਹ ਆ, ਤੁਸੀਂ ਮੇਰੇ ਚਾਰ ਸੂਟ ਸਵਾਏ ਸੀਗੇ, ਮੈਨੂੰ ਸੂਟ ਹੋਰ ਲਿਆ ਕੇ ਦਿਓ ਨਵੇਂ। 4 ਦਿਨ ਹੋ ਗਏ ਨੇ, ਰੋਜ਼ ਇੱਕੋ ਹੀ ਸੂਟ ਪਾ ਲੈਂਦੀ ਆ।
ਕੋਈ ਨਾ ਪੁੱਤ, ਦੀਪ ਆਉਂਦਾਗਾ, ਮੈਂ ਕਰਦੀ ਆ ਗੱਲ। ਤੈਨੂੰ ਐਡੀ ਛੇਤੀ ਕੀ ਹੋ ਗਿਆ ਪੁੱਤ? ਤੂੰ ਤਾਂ ਇੰਨੀ ਵਧੀਆ ਤੇ ਰਹਿੰਦੀ ਤੀ ਮੇਰੇ ਨਾਲ। ਕੀ ਗੱਲ ਪੁੱਤ?
ਮੰਮੀ ਜੀ, ਵਧੀਆ ਤਾਂ ਤੁਸੀਂ ਵੀ ਮੇਰੇ ਨਾਲ ਰਹਿੰਦੇ ਸੀ। ਮੈਂ ਸਿਰਫ ਤੁਹਾਨੂੰ ਇੰਨੀ ਗੱਲ ਕਹੀ ਆ ਨਾ ਵੀ ਮੈਨੂੰ ਕੱਪੜੇ ਨਵੇਂ ਲੈ ਕੇ ਦਿਓ ਤੇ ਜਿਹੜਾ ਮੇਰੇ ਵਾਸਤੇ ਸੋਨੇ ਦੀਆਂ ਟੂਮਾਂ ਬਣਾਈਆਂ ਨੇ, ਉਹ ਫੜਾ ਦਿਓ।
ਹਾਂ, ਕੋਈ ਨਾ ਪੁੱਤ, ਦੇ ਦਾਂਗੇ ਤੈਨੂੰ।
ਤੇ ਰਹੀ ਗੱਲ ਦੀਪਕ ਦੀ, ਕੋਈ ਗੱਲ ਨਹੀਂ, ਉਹਨੂੰ ਮੈਂ ਕਹਿ ਦਾਂਗੀ, ਵਗ ਜੂਗਾ ਮੇਰੇ ਨਾਲ।
ਕਿੱਥੇ ਜਾਣਾ ਪੁੱਤ?
ਬਾਹਰ ਘੁੰਮਣ ਵਾਸਤੇ।
ਘੁੰਮਣ ਵਾਸਤੇ?
ਹਾਂ।
ਘੁੰਮ ਕੇ ਕੀ ਕਰਨਾ ਧੀਏ? ਬਾਹਰ ਕੀ ਹੈਗਾ ਹੈ?
ਮੇਰੀ ਗੱਲ ਸੁਣ ਬੇਬੇ, ਤੈਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਨਾ, ਤਾਂ ਤੂੰ ਨਾ ਹੀ ਬੋਲ।
ਹਾਂ।
ਜਦੋਂ ਤੇਰਾ ਵਿਆਹ ਹੋਇਆ ਸੀ ਨਾ, ਤੂੰ ਇਸੇ ਪਿੰਡ ਦੇ ਵਿੱਚ ਬੈਠੀ ਰਹੀ, ਕਿਤੇ ਗਈ ਵੀ ਆ?
ਉਹ ਪੁੱਤ, ਖਰਚੇ ਦਾ ਘਰ ਹੈਗਾ, ਗੱਡੀ ਦਾ ਤੇਲ ਬਚਾਵੇਂਗੀ, ਐਵੇਂ ਆਵੇਂਗੀ ਜਾਵੇਂਗੀ ਠੰਡ ਦੇ ਵਿੱਚ, ਕੋਈ ਫਾਇਦਾ ਹੈਗਾ ਪੁੱਤ?
ਬੇਬੇ ਪਲੀਜ਼, ਤੁਸੀਂ ਮੇਰਾ ਮੂੰਹ ਨਾ ਬਾਹਲਾ ਖੁਲਵਾਓ। ਹੁਣ ਤੱਕ ਮੈਂ ਤੁਹਾਡੀ ਬਥੇਰੀ ਇੱਜ਼ਤ ਕਰਦੀ ਸੀਗੀ। ਮੈਂ ਨਹੀਂ ਚਾਹੁੰਦੀ ਵੀ ਲੋਕ ਕਹਿਣ ਵੀ ਕੁੜੀ ਦਾ ਸੁਭਾਅ ਚੰਗਾ ਨਹੀਂ ਹੈਗਾ। ਮੈਂ ਸਿਰਫ ਉਹੀ ਚੀਜ਼ਾਂ ਕਹਿ ਰਹੀਆਂ ਨੇ ਜਿਹੜੀ ਮੈਨੂੰ ਚੰਗੀਆਂ ਲੱਗਦੀਆਂ ਨੇ, ਬਾਕੀ ਤੁਹਾਡੀ ਮਰਜ਼ੀ ਆ।
ਚੱਲ ਹਾਂ, ਇਹਨੂੰ ਕੀ ਹੋ ਗਿਆ? ਇਹ ਤਾਂ ਇੰਨੀ ਸਿਆਣੀ ਤੀ ਮੇਰੀ ਨੂੰਹ। ਮੈਂ ਤਾਂ ਕਹਿੰਦਾ ਆਂਢਣਾ ਗੁਆਂਢਣਾ ਲਵੇ ਇੰਨੀ ਸਿਫਤ ਕਰਦੀ ਤੀ ਮੇਰੀ ਨੂੰਹ ਇੰਨੀ ਚੰਗੀ ਆਈ ਹੈ। ਇਹ ਤਾਂ ਇੱਕੋ ਲਖਤ ਐ ਚੜ ਗਈ ਭਮੱਕੇ ਵਾਂਗੂ। ਗੱਲ ਤਾਂ ਜ਼ਰੂਰ ਕੋਈ ਹੈਗੀ ਹੈ। ਚੱਲ ਦੀਪਕ ਨਾਲ ਕਰਦੀ ਆ ਗੱਲ।
ਪੁੱਤ ਦੀਪਕ।
ਹਾਂ ਬੇਬੇ।
ਕੀ ਕਰਦੇ ਨੇ?
ਕੁਝ ਨਹੀਂ, ਹਿਸਾਬ ਜਿਹਾ ਕਰ ਰਿਹਾ ਸੀ।
ਅੱਛਾ, ਹਿਸਾਬ ਤਾਂ ਫੇਰ ਕਰੀ ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਹੈ ਕੋਈ।
ਬੋਲ ਬੇਬੇ।
ਮੈਂ ਤਾਂ ਐਂ ਕਹਿੰਦੀ ਹਾਂ ਪੁੱਤ, ਆਹ ਡਿੰਪਕ ਨੂੰ ਕੀ ਹੋ ਗਿਆ?
ਕੀ ਹੋਇਆ?
ਲੋ, ਇਹ ਤਾਂ ਪੁੱਤ ਮੈਨੂੰ ਅੱਜ ਭੱਜ ਭੱਜ ਪੈ ਰਹੀ ਸੀਗੀ। ਇਹ ਤਾਂ ਇੰਨਾ ਵਧੀਆ ਸੁਭਾਅ ਸੀਗਾ ਇਹਦਾ ਤਾਂ।
ਕੀ ਕਹਿੰਦੀ ਹੈ ਇਹ? ਕੀ ਹੋ ਗਿਆ?
ਆ ਪੁੱਤ, ਵਿਆਹ ਵਾਲੀਆਂ ਟੂਮਾਂ ਜਿਹੜੀਆਂ ਪਾਈਆਂ ਤੀਆਂ, ਕਹਿੰਦੀ ਸੈੱਟ ਦੇ ਦੇ ਮੈਨੂੰ।
ਚੱਲ ਬੇਬੇ, ਤੂੰ ਕੀ ਕਰਨਾ, ਦੇ ਦੇ ਉਹਨੂੰ, ਹੋਰ ਕੀ ਹੈ।
ਉਹ ਪੁੱਤ ਇਸੇ ਦੇ ਹੀ ਹੈ, ਤੁਹਾਡਾ ਹੀ ਹੈ ਸਾਰਾ ਕੁਛ, ਮੈਂ ਕਿੱਥੇ ਲੈ ਕੇ ਜਾਣਾ ਪੁੱਤ?
ਉਹ ਤੈਨੂੰ ਪਤਾ ਹੀ ਹੈ ਬੇਬੇ, ਉਹਨੂੰ ਜਿੱਦ ਹੋ ਰਹੀ ਹੋਣੀ, ਦੇ ਦੇ, ਹੋਰ ਕੀ ਹੈ।
ਹੈਂ? ਮੇਰੀ ਗੱਲ ਸੁਣ ਪੁੱਤ, ਮੈਂ ਤਾਂ ਤਾਂ ਸਾਂਭ ਕੇ ਰੱਖਦੀ ਤੀਆਂ, ਮੈਂ ਕਿਹਾ ਨਿਆਣੀ ਸਿਆਣੀ ਹੈਗੀ ਆ, ਹੈ ਅੱਜ ਕੱਲ ਕਿੱਥੇ ਜ਼ਮਾਨਾ ਪੁੱਤ ਆ ਸਿਉਨੇ ਪਾਉਣ ਦਾ।
ਇਹ ਤਾਂ ਗੱਲ ਬੇਬੇ ਤੇਰੀ ਸਹੀ ਹੈ, ਪਰ ਜਦ ਹੁਣ ਮੰਨਦੀ ਨਹੀਂ ਫਿਰ ਕੀ ਕਰੀਏ?
ਹੈਂ?
ਜ਼ਰੂਰੀ ਕਲੇਸ਼ ਕਰਵਾਉਣਾ ਹੈ?
ਫਿਰ ਹੁਣ ਕੀ ਕਰਾਂ?
ਦੇ ਦੇ, ਕੋਈ ਨਾ, ਮੈਂ ਦੇ ਦਾਂ ਕੱਢ ਕੇ। ਕਿੱਥੇ ਰੱਖੀਆਂ ਨੇ ਤੂੰ ਮੈਨੂੰ ਦੱਸ ਦੇ।
ਉੱਥੇ ਹੀ ਪਈਆਂ ਨੇ ਪੁੱਤ, ਮੇਰੇ ਵਾਲੇ ਟਰੱਕ ਜੇ 'ਚ ਹੀ।
ਚੱਲ ਤੇਰੇ ਟਰੰਕ ਚੋਂ ਮੈਂ ਕੱਢਦਾ ਕੋਈ ਨਾ, ਦੇ ਦੂੰਗਾ ਚੱਲ ਆ ਚੱਲ।
ਚੱਲ ਕੋਈ ਨਾ, ਆ ਜਾ, ਦੇ ਦੇ ਪਰਾਂ, ਕਲੇਸ਼ ਹੀ ਮੁਕਾਵਾਂ ਪੁੱਤ।
ਲੈ ਆ ਫਿਰਦੀ ਆ ਬਹੂ ਰਾਣੀ।
ਚਾਚੀ, ਸਤਿ ਸ਼੍ਰੀ ਅਕਾਲ।
ਜਿਉਂਦੀ ਵਸਦੀ ਰਹਿ ਪੁੱਤ। ਹੋਰ ਤੇਰੀ ਸੱਸ?
ਆ ਜਾਓ, ਬੈਠੋ ਅੰਦਰ।
ਨਹੀਂ, ਬਹਿੰਦੀ ਨਹੀਂ ਹੈਗੀ ਮੈਂ ਤਾਂ ਜਾਣਾਗਾ।
ਹਾਂਜੀ।
ਮੇਰੀ ਗੱਲ ਸੁਣ, ਆ ਤੇਰੀ ਸੱਸ ਕਿਵੇਂ ਜੇ ਬੋਲੀ ਜਾਂਦੀ ਸੀਗੀ?
ਕੁਛ ਨਹੀਂ ਚਾਚੀ,
ਐਡੇ ਐਡੀ ਦੂਰ ਸੁਣਦੀ ਆ।
ਤੁਹਾਨੂੰ ਪਤਾ ਹੀ ਆ, ਤਮਾਸ਼ੇ ਕਰਨ ਦੀ ਤਾਂ ਇਹਨਾਂ ਦੀ ਆਦਤ ਹੋ ਗਈ ਹੁਣ।
ਹੂੰ।
ਉਹੀ ਗੱਲ ਹੋ ਗਈ ਨਾ, ਹਜੇ ਮੇਰੇ ਵਿਆਹ ਨੂੰ 10 ਦਿਨ ਵੀ ਨਹੀਂ ਹੋਏ ਤੇ ਰੌਲਾ ਪਾਉਣਾ ਸ਼ੁਰੂ ਕਰਤਾ ਇਹਨਾਂ ਨੇ ਘਰ ਦੇ ਵਿੱਚ।
ਨਹੀਂ, ਮੇਰੀ ਗੱਲ ਸੁਣ, ਤੈਥੋਂ ਵੀ ਕੁਛ ਸਰਦਾ ਨਹੀਂ ਫਿਰ ਨਾ। ਇਹਨੇ ਆਪਦੀ ਸੱਸ ਕਿੰਨੀ ਕੁ ਸਾਂਭੀ ਸੀ ਗਾਹਾਂ, ਜਿਹੜੀ ਤੈਨੂੰ ਆਈਆਂ ਜਾਂ ਮੱਤਾਂ ਦਿੰਦੀ ਆ ਵੀ ਤੂੰ ਸਾਂਭ ਕੇ ਰੱਖ ਮੈਨੂੰ। ਹੈ ਭੋਰਾ ਨਹੀਂ ਕਿਸੇ ਨੂੰ ਪੁੱਛਦੀ ਤੀਗੀ, ਨਾ ਪਾਣੀ ਦੀ ਘੁੱਟ ਨਾ ਹੋਰ, ਐ ਠੇਡਿਆਂ ਨਾਲ ਹੀ ਰੁੜਦੀ ਜਾਂਦੀ ਸੀ ਆਪਦੇ ਸੱਸ ਸਹੁਰੇ ਨੂੰ।
ਮੈਂ ਤੁਹਾਨੂੰ ਉਹੀ ਗੱਲ ਦੱਸ ਰਹੀ ਹਾਂ ਚਾਚੀ, ਆਹ ਦੇਖ ਲਓ, ਮੈਂ ਸਿਰਫ ਇੰਨੀ ਗੱਲ ਕਹੀ ਵੀ ਮੈਂ ਮੁੰਡੇ ਦੇ ਨਾਲ ਬਾਹਰ ਸ਼ਿਮਲੇ ਘੁੰਮਣ ਜਾਣਾ, ਐਡਾ ਬੂਥਾ ਬਣਾ ਲਿਆ।
ਫੇਰ? ਹੈਂ?
ਹਾਂ, ਤੇ ਦੂਜਾ ਮੈਂ ਕਿਹਾ ਵੀ ਮੈਨੂੰ ਕੱਪੜੇ ਲੀੜੇ ਨਵੇਂ ਲੈ ਦਿਓ, ਕਹਿੰਦੀ ਕਿਉਂ, ਕੀ ਗੱਲ, ਤੇਰੇ ਪੇਕਿਆਂ ਨੇ ਨਹੀਂ ਕੁਛ ਦਿੱਤਾ? ਸੁਣ ਲਓ ਗੱਲਾਂ।
ਓਹੋ।
ਫਿਰ ਮੈਨੂੰ ਤਾਂ ਚੜ੍ਹ ਗਈਆਂ ਕਚੀਚੀਆਂ। ਮੈਂ ਕਿਹਾ ਕੋਈ ਨਹੀਂ, ਤੈਨੂੰ ਤਾਂ ਮੈਂ ਹੀ ਦੱਸੂ ਪਤਾ। ਸਹੀ ਗੱਲ ਦੱਸਾਂ ਚਾਚੀ, ਆਹ ਲੋਕਾਂ ਕਰਕੇ ਚੁੱਪ ਆ ਮੈਂ।
ਹਾਂ।
ਜੇ ਮੈਂ ਆਪਦੀ ਆਈ ਤੇ ਆ ਜਾ ਨਾ, ਤੇ ਮੈਂ ਬਥੇਰਾ ਕੁਛ ਕਰ ਸਕਦੀ ਆ, ਬਥੇਰਾ ਪੜ੍ਹੀ ਹੋਈ ਆ ਮੈਂ, ਕੋਈ ਉਹ ਅਨਪੜ੍ਹ ਨਹੀਂ ਹੈਗੀ ਵੀ ਇਹਨਾਂ ਦਾ ਗੋਹਾ ਕੂੜਾ ਕਰਦੀ ਰਹਾਂ।
ਹੂੰ। ਹੂੰ। ਹਾਂ, ਉਹੀ ਤਾਂ ਗੱਲ ਹੈ ਪੁੱਤ, ਨਾਲੇ ਅੱਜ ਕੱਲ੍ਹ ਦੀਆਂ ਗੋਹੇ ਕੂੜੇ ਕਿੱਥੇ ਕਰਦੀਆਂ ਨੇਗੀਆਂ ਵੀ ਐ ਨੌਕਰ ਬਣ ਕੇ ਚੱਲੋ ਇਹਨਾਂ ਦੇ ਮੂਹਰੇ ਮੂਹਰੇ। ਹੈ ਆ ਸਾਡੇ ਵਾਲੀ ਨੂੰ ਦੇਖ ਲੈ ਕਿੰਨੀ ਐਸ ਕਰਾਉਣੀ ਆ ਮੈਂ, ਤੇ ਇੱਥੋਂ ਹੀ ਆ ਇਹੀ ਜੀ ਗੁੱਤੋਂ ਫੜ ਕੇ ਬਾਹਰ ਕੱਢ ਦੇ ਚੜੇਲ ਨੂੰ, ਜਿਹੇ ਜੇ ਚੱਜ ਕਰਦੀ ਐ।
ਸਹੀ ਕਿਹਾ, ਬਿਲਕੁਲ ਸਹੀ ਕਿਹਾ ਚਾਚੀ ਤੁਸੀਂ।
ਹੂੰ।
ਜੇ ਨਾ ਲੋਟ ਆਈ ਨਾ ਇਹਨੂੰ ਨਾ, ਮੈਂ ਗੁੱਤੋਂ ਫੜ ਕੇ ਹੁਣ ਬਾਹਰ ਹੀ ਕੱਢੂੰਗੀ।
ਚਾਚੀ ਮਾੜਾ ਕਹਿੰਦੀ ਵੀ ਨਹੀਂ ਹੈਗੀ, ਠੀਕ ਹੈ, ਤੈਨੂੰ ਸਹੀ ਮੱਤ ਹੀ ਦਊਂਗੀ।
ਚੱਲ ਚਾਚੀ, ਅੰਦਰ ਆ ਕੇ ਬਹਿ ਜਾ। ਸਹੀ ਗੱਲ ਦੱਸਾਂ, ਇੱਥੇ ਆਸ ਗੁਆਂਢ 'ਚ ਤਾਂ ਮੈਨੂੰ ਕੋਈ ਨਹੀਂ ਚੰਗਾ ਲੱਗਦਾ, ਮੈਨੂੰ ਤਾਂ ਬਸ ਤੂੰ ਹੀ ਚੰਗੀ ਲੱਗਦੀ ਆ। ਤੂੰ ਰੋਜ਼ ਸਾਡੇ ਘਰੇ ਆ ਜਾਇਆ ਕਰ, ਮੇਰਾ ਨਾ ਤੇਰੇ ਨਾਲ ਹੀ ਜੀ ਲੱਗਦਾ।
ਫਿਰ ਮੈਂ ਪੁੱਤ ਤੈਨੂੰ ਅਕਲ ਦੀ ਕੋਈ ਗੱਲ ਸਿਖਾਉਣੀ ਆ, ਤੈਨੂੰ ਮੈਂ ਤਾਂ ਚੰਗੀ ਲੱਗਦੀ ਆ, ਹੋਰਾਂ ਵਾਂਗੂ ਥੋੜੀ ਮੈਂ ਤਮਾਸ਼ੇ ਦੇਖਦੀ ਆ। ਮੈਨੂੰ ਤਾਂ ਪਤਾ ਹੈ ਵੀ ਹੁਣ ਕਿਵੇਂ ਜ਼ਿੰਦਗੀ ਕੱਢੀ ਦੀ ਆ ਜਾਂ ਕਿਵੇਂ ਕਰੀਦਾ ਕੁਛ ਹੈ।
ਚੱਲ ਚਾਚੀ ਆ, ਮੈਂ ਤੈਨੂੰ ਚਾਹ ਬਣਾ ਕੇ ਦਵਾਂ।
ਤੂੰ ਚਾਹ ਰਹਿਣ ਦੇ ਮੈਨੂੰ, ਠੀਕ ਆ? ਉਹਦਾ ਕੰਮ ਧੰਦਾ ਹੀ ਨਿਬੇੜ ਜਿਹੜਾ ਨਿਬੇੜਨਾ।
ਚੱਲ।
ਪਾ ਲਏ ਤੁਸੀਂ ਸ਼ੂਜ਼?
ਪਾ ਲੈ।
ਮੈਂ ਤੁਹਾਨੂੰ ਇਹ ਗੱਲ ਕਹਿੰਦੀ ਸੀਗੀ ਵੀ ਆਪਾਂ ਮਾਰਕੀਟ ਚੱਲੀਏ।
ਹੂੰ। ਮਾਰਕੀਟ? ਮੈਨੂੰ ਤਾਂ ਕੰਮ ਜਾਣਾ ਸੀ, ਤੂੰ ਮਾਰਕੀਟ ਕੀ ਕਰਨਾ?
ਮੈਨੂੰ ਸਮਝ ਨਹੀਂ ਆਉਂਦੀ, ਜੇ ਮੈਂ ਤੁਹਾਨੂੰ ਕੁਝ ਵੀ ਕਹਿੰਦੀ ਤੁਹਾਨੂੰ ਆਪਦੇ ਕੰਮ ਯਾਦ ਕਾਹਤੋਂ ਆ ਜਾਂਦੇ ਨੇ? ਮਾਰਕੀਟ ਜਾ ਕੇ ਆਉਣਾ ਤਾਂ ਮਤਲਬ ਜਾ ਕੇ ਆਉਣਾ ਆ।
ਗੱਲ ਕੀ ਹੋ ਗਈ ਤੈਨੂੰ? ਕੀ ਕਰੇਗੀ ਤੂੰ ਮਾਰਕੀਟ?
ਦੀਪਕ, ਮੈਂ ਆਪਣੇ ਕੱਪੜੇ ਲੈ ਕੇ ਆਉਣੇ ਆ, ਸੋਹਣੇ ਸੋਹਣੇ ਵਧੀਆ ਵਧੀਆ ਸੂਟ ਲੈ ਕੇ ਆਉਣੇ ਆ। ਤੁਹਾਨੂੰ ਪਤਾ ਆ, ਜਦੋਂ ਦੀ ਆਈ ਆ ਨਾ, ਇੱਕ ਦੋ ਸੂਟ ਹੀ ਪਾਈ ਜਾਂਦੀ ਆ। ਮੈਨੂੰ ਐ ਆ ਫਿਰ ਮੈਂ ਇੱਕ ਤੋਂ ਇੱਕ ਸੂਟ ਪਾ ਕੇ ਰਿਹਾ ਕਰਾਂ ਘਰ ਦੇ ਵਿੱਚ, ਕਿਉਂਕਿ ਜਿਹੜਾ ਕੋਈ ਵੀ ਮੈਨੂੰ ਦੇਖਣ ਆਵੇ ਨਾ, ਅਗਲੇ ਨੂੰ ਪਤਾ ਲੱਗੇ ਵੀ ਇਹਨਾਂ ਦੀ ਨੂੰਹ ਕੋਲ ਵਾਧੂ ਸੂਟ ਨੇਗੇ। ਤੇ ਦੂਜੀ ਗੱਲ ਇਹ ਕਿ ਮੈਂ ਇਹ ਕਹਿ ਰਹੀ ਸੀਗੀ ਕਿ ਤੁਹਾਨੂੰ ਪਤਾ ਹੀ ਹੈ ਵਿਆਹ ਤੋਂ ਬਾਅਦ ਆਪਾਂ ਕਿਤੇ ਘੁੰਮਣ ਵੀ ਨਹੀਂ ਗਏ, ਕਿਉਂ ਨਾ ਆਪਾਂ ਕਿਤੇ ਘੁੰਮਣ ਚੱਲੀਏ? ਆਪਾਂ ਨੈਨੀਤਾਲ ਘੁੰਮਣ ਚੱਲੀਏ?
ਯਾਰ ਡਿੰਪਲ, ਇੰਨੀ ਠੰਡ 'ਚ ਘੁੰਮਣ ਤੂੰ ਰਹਿਣ ਦੇ, ਘਰੇ ਠੀਕ ਆ ਆਪਾਂ।
ਗੱਲ ਠੰਡ ਦੀ ਨਹੀਂ ਹੁੰਦੀ, ਗੱਲ ਇਹ ਹੈ ਕਿ ਆਪਣਾ ਨਵਾਂ ਨਵਾਂ ਵਿਆਹ ਆ ਤੇ ਮੈਨੂੰ ਵੀ ਚਾਅ ਆ ਯਾਰ ਵੀ ਮੈਂ ਵੀ ਘੁੰਮ ਫਿਰ ਕੇ ਆਵਾਂ। ਸਾਰੇ ਕਪਲਸ ਜਾਂਦੇ ਨੇ, ਤੁਸੀਂ ਕਾਹਤੋਂ ਨੀ ਲੈ ਕੇ ਜਾ ਰਹੇ ਮੈਨੂੰ?
ਚੱਲ ਠੀਕ ਆ ਬਾਬਾ, ਲੜਨਾ, ਚੱਲ ਪਾਵਾਂਗੇ ਘੁੰਮਣ, ਠੀਕ ਹੈ। ਹੁਣ ਤੂੰ ਸੂਟ ਲੈ ਕੇ ਆਣੇ ਆ?
ਸੂਟ ਤਾਂ ਮੈਂ ਲੈ ਕੇ ਆਉਣਾ ਹੀ ਆ।
ਕਿੰਨੇ ਸੂਟ ਲੈ ਕੇ ਆਣੇ ਆ ਹੁਣ ਤੂੰ?
ਘੱਟੋ ਘੱਟ ਮੈਂ 10 ਸੂਟ ਤਾਂ ਲੈ ਕੇ ਆਉਣੇ ਨੇ।
ਡਿੰਪਲ, ਸੂਟ ਤੂੰ 10 ਛੱਡ, ਤੈਨੂੰ 15 ਦਵਾ ਦਾਂਗਾ, ਠੀਕ ਹੈ, ਪਰ ਘੁੰਮਣ ਦਾ ਹਜੇ ਸਮਝ, ਹਜੇ ਘੁੰਮਣ ਨਹੀਂ ਜਾ ਸਕਦੇ ਆਪਾਂ।
ਕਿਉਂ, ਘੁੰਮਣ ਕਿਉਂ ਨਹੀਂ ਜਾ ਸਕਦੇ?
ਡਿੰਪਲ, ਬੇਬੇ ਘਰੇ ਇਕੱਲੀ ਰਹਿੰਦੀ ਹੈ ਔਰ ਤੈਨੂੰ ਪਤਾ ਇਕੱਲੀ ਦਾ ਉਹਦਾ ਜੀ ਘਬਰਾਉਂਦਾ, ਬਿਮਾਰ ਰਹਿੰਦੀ ਆ ਉਹ।
ਮੇਰੀ ਗੱਲ ਸੁਣੋ, ਜੇ ਬੇਬੇ ਇਕੱਲੀ ਘਰੇ ਰਹਿੰਦੀ ਹੈ ਨਾ, ਤਾਂ ਆਪਾਂ ਉਹਨਾਂ ਵਾਸਤੇ ਥੋੜੇ ਦਿਨ ਲਈ ਕੋਈ ਰਿਸ਼ਤੇਦਾਰ ਛੱਡ ਜਾਂਗੇ, ਪਰ ਮੈਂ ਘੁੰਮਣ ਜਾਣਾ ਤਾਂ ਮਤਲਬ ਜਾਣਾ ਆ। ਜਾ ਕੇ ਤੁਸੀਂ ਬੇਬੇ ਨਾਲ ਗੱਲ ਕਰ ਲਓ ਕਿ ਮੈਂ ਹੁਣ ਡਿੰਪਲ ਨੂੰ ਮਾਰਕੀਟ ਲੈ ਕੇ ਜਾ ਰਿਹਾ ਤੇ ਫਿਰ ਉਹਨੂੰ ਇੱਕ ਦਿਨ ਘੁਮਾਉਣ ਵੀ ਲੈ ਕੇ ਜਾਣਾ ਆ।
ਚੱਲ ਠੀਕ ਹੈ ਬਾਬਾ, ਘੁਮਾ ਦਾਂਗਾ ਤੈਨੂੰ, ਲੈ ਚੱਲਦਾ। ਪਹਿਲਾਂ ਸੂਟ ਦਵਾ ਲਿਆਵਾਂ ਹੁਣ?
ਹਾਂਜੀ।
ਬੇਬੇ ਨੂੰ ਕਹਿ ਦਾਂ।
ਕਹਿ ਦੋ।
ਮੈਨੂੰ ਲੱਗਦਾ ਮੈਂ ਹੀ ਪਾਗਲ ਆਂ। ਹੋਰ ਮੈਂ ਗੱਲਾਂ ਕਰੀ ਜਾਂਦੀ ਤੇਰੇ ਨਾਲ, ਆਪਦੇ ਨੂੰ ਕੰਮ ਦੀ ਹੋਈ ਪਈ ਆ।
ਕੰਮ ਦੀ ਨੀ, ਮੈਂ ਕਿਹਾ ਥੱਲੇ ਪਿਆ ਸੀ, ਚੱਲ ਸਾਂਭ ਦੂੰ।
ਭਾਗ ਜਾਂਦੀ ਆ ਮੈਂ ਜੇ ਤੈਨੂੰ ਆਇਆ।
ਨਹੀਂ, ਕਾਹਨੂੰ ਵਗ ਜਾਨੀ ਐ, ਮਸਾਂ ਤਾਂ ਤੂੰ ਆਈ ਆਂ। ਹਾਂ, ਦੱਸ ਕੀ ਕਹਿਣੀ ਐ ਤੂੰ?
ਮੈਂ ਕੀ ਕਹਿਣਾ ਤੀ, ਮੈਂ ਤਾਂ ਤੁਹਾਡੇ ਵਾਲੀ ਦੇ ਚੱਜ ਜੇ ਦੇਖਦੀ ਆ।
ਹਾਂ। ਚੱਜ ਦੇਖਦੀ ਐ?
ਨਹੀਂ ਹੋਰ ਹੁਣ ਆਹ ਦੇਖ ਲੈ, ਮੈਂ ਤੈਨੂੰ ਨਵਾਂ ਹੀ ਦੇਖਦੀ ਆ ਵੀ ਇਹ ਨਿੱਤ ਦਿਨ ਹੁਣ ਸੂਟ ਹੀ ਬਹੁਤ ਪਾਉਂਦੀ ਹੈਗੀ ਹੈ, ਉਧਰ ਸਬਰ ਕੇ ਰਹਿਣ ਲੱਗ ਗਈ।
ਹਾਂ।
ਉਹ ਮਾੜਾ ਮੋਟਾ ਇਹਨੂੰ ਕਹਿ ਦਿਆ ਕਰ ਵੀ ਇੰਨਾ ਕਿਤੇ ਚੰਗਾ ਹੁੰਦਾ ਘਰੇ।
ਨਹੀਂ, ਮੈਂ ਕੀ ਕਹਾਂ, ਮੈਨੂੰ ਤਾਂ ਖਾਣ ਨੂੰ ਪੈਂਦੀ ਐ।
ਲੈ,
ਮੈਨੂੰ ਤਾਂ ਡਰ ਲੱਗਦਾ ਹੋਰ ਨਾ ਮਰਵਾ ਦੀ ਮੈਨੂੰ।
ਸੱਚੀ ਕਹੇ।
ਲੈ ਦੱਸ, ਮੇਰੇ ਨਾਲ ਤਾਂ ਇੰਨੇ ਵਧੀਆ ਸੁਭਾਅ ਨਾਲ ਰਹਿੰਦੀ ਤੀ, ਮੈਨੂੰ ਤਾਂ ਹਲੇ ਇੰਨਾ ਚਾਅ ਚੜ ਗਿਆ ਤੀ। ਮੈਂ ਕਿਹਾ ਲੈ ਮੈਨੂੰ ਤਾਂ ਧੀ ਨਹੀਂ ਯਾਦ ਆਉਣ ਦਿੰਦੀ, ਇੰਨੀ ਵਧੀਆ ਨੂੰਹ ਆਈ ਐ ਮੇਰੇ ਤਾਂ।
ਹਾਂ, ਹਾਏ ਮੈਂ ਮਰ ਜਾਂ।
ਮੈਨੂੰ ਤਾਂ ਕਹਿੰਦਾ ਐ ਬਸ ਇੱਕ ਗੱਲ ਕਰ ਭੈਣੇ, ਮੇਰੇ ਮਾਰਦੀ ਨਹੀਂ ਥੱਪੜ, ਇੰਨੀ ਕੁੱਤੇ ਖਾਣੀ ਕਰਦੀ ਐ, ਖੇਤ ਪਏ ਨਾਲ ਨਹੀਂ ਬਣਦੀ।
ਅੱਛਾ ਜੀ, ਆਹ ਹਾਲ ਹੋ ਗਏ।
ਹੁਣ ਕਹਿੰਦੀ ਕੱਪੜੇ ਲੀੜੇ ਮੈਨੂੰ ਦੇ, ਕਹਿੰਦੀ ਬਰੀਆਂ ਜਿਹੜੀਆਂ ਦੋ ਚਾਰ ਸੂਟ ਰੱਖੇ ਤੇ ਮੈਂ ਕਿਹਾ ਆਉਣ ਜਾਣ ਚ ਰੱਖ ਲੂ, ਕੁਛ ਹਲੇ ਸਮਿਆਏ ਨਹੀਂ ਤੇ ਜਿਹੜੇ ਆ ਦੋ ਚਾਰ ਸੈੱਟ ਜਿਸ ਕਰਾਏ ਤੇ ਇਹਦੇ ਵਾਸਤੇ।
ਹੂੰ। ਹਾਂ।
ਹਾਂ, ਉਹ ਸੈੱਟ ਇੱਕ ਤਾਂ ਇਹਨੂੰ ਮੈਂ ਪਾਏ ਤੀ ਜਦੋਂ ਦੇਖਣ ਗਈ ਤੀਗੀ, ਆ ਇੱਕ ਵਿਆਹ ਨੂੰ ਪਾਤਾ ਤੀ, ਇੱਕ ਮੂੰਹ ਦਿਖਾਈ ਦਾ ਤੀਗਾ।
ਹਾਂ। ਉਹੀ ਤਾਂ ਮੈਂ ਕਹਾਂ ਵੀ ਨਿੱਤ ਨਵੇਂ ਕਿਵੇਂ ਬਦਲਦੀ ਹੈ ਇਹ, ਉਧਰੋਂ ਸੈੱਟ ਉਧਰੋਂ ਕੱਪੜੇ। ਮੇਰੀ ਗੱਲ ਸੁਣ ਲੈ, ਮਾੜੀ ਮੋਟੀ ਨਾ ਨੱਥ ਪਾ ਲਾ, ਮੁੜ ਕੇ ਵਿਗੜ ਜਾਂਦੀਆਂ ਨੇ, ਕੁਛ ਨਹੀਂ ਸਾਂਭਰਦਾ।
ਹੁਣ ਕੀ ਨੱਥ ਪਊਗੀ? ਮੈਂ ਤਾਂ ਜਿਹੜਾ ਮੇਰੇ ਅੱਲੇ ਪੱਲੇ ਹੈਗਾ ਤੇ ਮੈਂ ਤਾਂ ਝਾੜਤਾ ਇਹਨੂੰ। ਮੈਨੂੰ ਕੀ ਲੈਣਾ? ਦੇਖ ਵਿਗਾੜੂਗੀ ਤਾਂ ਵੀ ਇਹਦਾ ਵਿਗੜੂਗਾ, ਸਮਾਰੂਗੀ ਤਾਂ ਵੀ ਇਹਦਾ ਸਮਾਨ ਸਾਂਭਰੂਗਾ। ਮੈਂ ਕੀ ਕਰਾਂ ਹੁਣ?
ਨਹੀਂ ਨਹੀਂ, ਆ ਮੋਟੇ ਦਿਮਾਗ ਦੀ ਅਕਲ ਨੂੰ ਹੱਥ ਮਾਰ, ਫਿਰ ਕਹੇਂਗੀ ਮੈਨੂੰ ਕਹਿੰਦੀ ਹੈ ਛੋਟੀ ਹੋ ਕੇ। ਹੈਂ, ਦੇਖ ਲੈ ਕਿਵੇਂ ਚੰਡ ਕੇ ਰੱਖੀ ਹੋਈ ਹੈ ਤੇਰੀ ਨੂੰਹ ਦੂਜੀ ਮੈਂ।
ਹੁਣ ਨਹੀਂ ਹੈਗਾ ਫਿਰ ਮੇਰੇ ਲਈ ਕੁਛ, ਤੈਨੂੰ ਪਤਾ ਭੈਣੇ, ਇੱਕ ਜਵਾਕ ਹੈ ਮੇਰੇ, ਕਾਹਨੂੰ ਘਰੇ ਕਲੇਸ਼ ਪਾਉਣਾ।
ਹਾਂ।
ਮੇਰਾ ਦੀਪਕ ਕਹਿੰਦਾ ਮੰਮੀ ਜਿਹੜਾ ਹੈਗਾ ਫੜਾ ਦੇ ਪਰਾਂ, ਕੁਛ ਨਹੀਂ ਹੁੰਦਾ।
ਜੋਤੀ ਨੂੰ ਜਾਣਦੀ ਹੈ ਨਾ?
ਹਾਂ।
ਆਪਣੇ ਵਾਲੀ ਨੂੰ ਭਰਦੀ ਆ ਨਾ ਮੂਹਰੇ ਮੂਹਰੇ ਪਾਣੀ ਮੇਰੇ, ਉਵੇਂ ਭਰਾ।
ਆਹੋ। ਅੱਜ ਦੇਖ ਫਿਰ ਕੀ ਬਣਦਾ।
ਹਾਂ, ਕਰਗਾ ਕਰਾਗਾ ਕੰਮ ਉਵੇਂ ਦੇਖਾਂ।
ਕੋਈ ਗੱਲ ਨਹੀਂ, ਫਿਰ ਅੱਜ ਤੇਰੇ ਵਾਲੀ ਉਹ ਗੱਲ ਵਰਤ ਕੇ ਦੇਖਦੀ ਹਾਂ।
ਆਹ, ਉਹ ਡਰੀ ਜਾਂਦੀ ਆ, ਉਹ ਤਾਂ ਡਰੀ ਜਾਂਦੀ ਆ। ਦੱਸ ਤੂੰ ਸੱਸ ਹੈ ਕਿ ਉਹ ਤੇਰੀ ਸੱਸ ਹੈ?
ਡਰ ਤਾਂ ਮੈਨੂੰ ਮੁੰਡੇ ਕਰਕੇ ਲੱਗਦਾ ਵੀ ਕਾਹਨੂੰ ਲੜਾਈ ਕਰਨੀ ਹੈ।
ਨਹੀਂ, ਮੁੰਡਾ ਕੁਛ ਨਹੀਂ ਕਹਿੰਦਾ ਹੈਗਾ, ਮੁੰਡੇ ਨੂੰ ਦੱਸੀ ਵੀ ਆਹ ਚੱਜ ਕਰਦੀ ਆ ਮੇਰੇ ਨਾਲ। ਵੀਰ ਮਾੜਾ ਮੋਟਾ ਖੇਖਣ ਵੀ ਕਰਨੇ ਸਿੱਖ, ਮੁੜ ਕੇ ਨਹੀਂ ਤੇਰੇ ਸਿਰ 'ਚ ਗਲੀਆਂ ਕਰੂਗੀ, ਫਿਰ ਰੋਏਂਗੀ ਬੈਠੀ। ਹਾਂ, ਚੱਲ ਚੰਗਾ।
ਚੰਗਾ ਭੈਣੇ। ਦੱਸ ਮੈਂ ਕੀ ਕਰਾਂ? ਮੈਂ ਤਾਂ ਨਹੀਂ ਘਰ 'ਚ ਕਲੇਸ਼ ਪਾਉਂਦੀ, ਮੈਥੋਂ ਨਹੀਂ ਲੜਿਆ ਜਾਂਦਾ ਹੈਗਾ ਭੈਣੇ। ਚੱਲ ਜੇ ਇਹਨੂੰ ਖਾਵੇ, ਦੇਤੀਆਂ ਟੂਮਾਂ ਦੇ ਦਿੰਦੀ ਆਪੀ ਵਗ ਜੂਗੀ ਭੌਂਕੇ ਤਾਂ ਮੈਨੂੰ ਹੀ ਲੜਾਉਣ ਨੂੰ ਫਿਰਦੀ ਆ, ਮੈਨੂੰ ਤਾਂ ਡਰ ਲੱਗਦਾ ਭਾਈ।
ਬੇਬੇ, ਮੇਰੀ ਗੱਲ ਸੁਣ।
ਹਾਂ ਪੁੱਤ। ਹਾਂ।
ਇੱਕ ਤਾਂ ਨਾ ਮੈਂ ਡਿੰਪਲ ਨੂੰ ਬਾਜ਼ਾਰ ਲੈ ਕੇ ਜਾਣਾ ਹੁਣ, ਉਹ ਸੂਟ ਜਿਹਾ ਮੰਗੀ ਜਾ ਰਹੀ ਆ, ਉਹ ਕਹਿ ਰਹੀ ਮੇਰੇ ਕੋਲ ਸੂਟ ਨਹੀਂ ਹੈਗੇ।
ਹਾਂ।
ਚਾਰ ਸੂਟ ਨੇ, ਚੱਲ ਮੈਂ ਚਾਰ ਪੰਜ ਹੋਰ ਲਿਆਉਣਾ। ਇੱਕ ਮੈਂ ਇਹ ਕਹਿੰਦਾ ਸੀਗਾ, ਜੇ ਤੂੰ ਕਿਸੇ ਭੂਆ ਨੂੰ ਸੱਦ ਲੈ, ਮੈਨੂੰ ਘੁਮਾਉਣ ਲੈ ਕੇ ਜਾਣਾ ਸੀ।
ਭੂਆ ਨੂੰ ਸੱਦ ਲਾਂ? ਕਦੇ ਇਹ ਬਰੀਆਂ ਨਵੀਆਂ ਤੋਂ ਨਵੀਆਂ ਮੰਗਦੀ ਹੈ, ਕਦੇ ਗਹਿਣੇ ਮੰਗਦੀ ਹੈ, ਹੁਣ ਕਹਿੰਦਾ ਭੂਆ ਨੂੰ ਸੱਦ ਲੈ। ਭੂਆ ਹੋਰੀਆਂ ਪਤਾ ਕਿੱਡੇ ਨਖਰੇ ਵਾਲੀਆਂ ਨੇ ਬੇ, ਉਹ ਤਾਂ ਵਿਆਹ 'ਚ ਮਸਾਂ ਆਈਆਂ ਤੀਆਂ ਗੀਆਂ। ਨਾਲੇ ਭਾਈ ਕੌਣ ਆਉਂਦਾ ਕਿਸੇ ਦਾ ਘਰ ਸਾਂਭਣ ਹੈ? ਐਡਾ ਭਰਿਆ ਭਕੁੰਨਿਆ ਘਰ, ਮੈਂ ਇਕੱਲੀ ਕੀ ਕਰੂੰ? ਕਿਤੇ ਨਹੀਂ ਜਾਣਾ ਇਹਨੂੰ ਘੁਮਾ ਘਮਾਉਣ।
ਪਰ ਬੇਬੇ, ਮੈਂ ਹੁਣ ਕੀ ਕਰਾਂ, ਮੇਰੇ ਨਾਲ ਲੜੀ ਜਾਂਦੀ ਹੈ, ਕਹਿੰਦੀ ਹੈ ਲੈ ਕੇ ਚੱਲ ਹੁਣ।
ਬੋਲੀ ਜਾਣ ਦੇ ਨਾ, ਤਾਂ ਇੱਥੋਂ ਦੇ ਦੋ ਮਾਰ ਗੁੱਤਨੀ 'ਚ ਫੜ ਕੇ, ਕਿੱਧਰੋਂ ਚਮੜਾਈ ਆ ਇਹ।
ਕਾਹਨੂੰ ਬੇਬੇ ਘਰੇ ਕਲੇਸ਼ ਕਰਾਉਣਾ, ਤੈਨੂੰ ਪਤਾ ਤਾਂ ਚੰਗਾ ਭਲਾ ਜ਼ਰੂਰ ਕੀ ਰੱਖਿਆ ਕਲੇਸ਼ਾਂ 'ਚ, ਲੋਕ ਤਮਾਸ਼ਾ ਦੇਖਦੇ ਨੇ।
ਭਾਈ ਤਮਾਸ਼ਾ ਤਾਂ ਹੁਣ ਦੇਖਣਗੀ। ਹਾਂ, ਜਦ ਇਹ ਉਦੋਂ ਨਹੀਂ ਤਮਾਸ਼ਾ ਹੁੰਦਾ ਜਦ ਤੇਰੀ ਮਾਂ ਨੂੰ ਮਾਰਨ ਪੈਂਦੀ ਹੈ, ਇਹ ਕਵੇਂ ਬੋਲਦੀ ਉਹ ਵੀ ਤਮਾਸ਼ਾ ਹੀ ਹੈ।
ਬੇਬੇ, ਹੁਣ ਦੱਸ ਤੀਵੀਆਂ ਦੀ ਗੱਲਾਂ 'ਚ ਮੈਂ ਕੀ ਕਹਾਂ ਹੁਣ ਤੁਹਾਨੂੰ, ਦੱਸ। ਹੁਣ ਉਹ ਮੇਰੀ ਜਾਨ ਖਾਈ ਜਾ ਰਹੀ, ਕਹਿੰਦੀ ਸੂਟ ਦਵਾ ਕੇ ਲਿਆ ਤੇ ਮੈਨੂੰ ਘੁਮਾਉਣ ਲੈ ਕੇ ਜਾ।
ਕੋਈ ਇਹਨੂੰ ਸੂਟ ਨਹੀਂ ਦਵਾਉਣਾ, ਕੋਈ ਇਹਨੂੰ ਘੁਮਾਉਣ ਨਹੀਂ ਜਾਣਾ, ਠੀਕ ਹੈ?
ਕੀ ਪਤਾ ਕੌਣ ਇਹਦੇ ਕੰਨਾਂ 'ਚ ਫੂਕ ਮਾਰ ਗਿਆ।
ਹਾਂ, 4 ਦਿਨ ਤਾਂ ਇਹਦੇ ਵਿਆਹ ਨੂੰ ਨਹੀਂ ਹੋਏ।
ਇਹ ਤਾਂ ਠੀਕ ਸੀ, ਹੁਣ ਹੀ ਪਤਾ ਨਹੀਂ 2 ਦਿਨਾਂ ਤੋਂ ਕੀ ਹੋ ਰਿਹਾ ਇਹਨੂੰ।
ਬੇਫੂਕਾਂ ਮਾਰਨ ਵਾਲੀਆਂ ਬਥੇਰੀਆਂ ਨੇਗੀਆਂ, ਤੈਨੂੰ ਪਤਾ ਤਾਂ ਹੈਗਾ।
ਹੁਣ ਇਹਨੂੰ ਸਮਝਣਾ ਚਾਹੀਦਾ, ਹੁਣ ਦੱਸ ਮੈਂ ਕੀ ਕਰਾਂ?
ਇਹ ਨਹੀਂ ਸਮਝਦੀ, ਇਹ ਤੂੰ ਹੀ ਸਮਝਾਵੇਂਗਾ ਹੁਣ ਇਹਨੂੰ ਭਾਈ।
ਪਰ ਹੁਣ ਮੈਂ ਕੀ ਕਹਾਂ ਇਹਨੂੰ, ਇਹ ਤਾਂ ਦੱਸ ਦੇ।
ਮੈਂ ਤੈਨੂੰ ਕਹਿਤਾ ਖਬਰਦਾਰ ਜੇ ਤੁਰਿਆਂਗਾ। ਸਮਝਦੀ ਨਹੀਂ ਹੈਗਾ ਇਹਦਾ ਕੁਛ। ਕਦੇ ਕਮਾਉਣ ਲੈ ਜਾਓ ਇਹਨੂੰ, ਕਦੇ ਸੂਟ ਸਮਿਆ ਦੋ। ਹਲੇ 4 ਦਿਨ ਵਿਆਹ ਨੂੰ ਨਹੀਂ ਹੋਏ, ਪਹਿਲਾਂ ਉਹ ਤਾਂ ਉਹ ਕਰ ਲੈ।